ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਸੰਗਰੂਰ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਬੀਤੀ ਰਾਤ ਸੰਗਰੂਰ ਨੂੰ ਇੱਕ ਪੁਲਿਸ ਨੂੰ ਵੱਡੀ ਸਫਲਤਾ ਮਿਲਦੀ ਸਾਹਮਣੇ ਨਜ਼ਰ ਆ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਇੱਕ ਗੈਂਗਸਟਰ ਉੱਪਰ ਇੱਕ ਦਰਜਨ ਤੋਂ ਵੱਧ ਮਾਮਲੇ ਦਰਜ ਸਨ ਅਤੇ ਪੁਲਿਸ ਨੂੰ ਭਾਲ ਕਾਫੀ ਚਿਰ ਤੋਂ ਜਾਰੀ ਸੀ, ਜਿੱਥੇ ਕਿ ਇਸ ਦੇ ਉੱਪਰ ਐਨਡੀਪੀਐਸ ਤੇ ਡਕੈਤੀ ਅਤੇ ਹੋਰ ਮਾਮਲੇ ਵੀ ਸਟੇਟ ਦੀ ਪੁਲਿਸ ਵੱਲੋਂ ਕੀਤੇ ਗਏ ਸਨ। 2010 ਤੋਂ ਇਹ ਵਿਅਕਤੀ ਅਪਰਾਧ ਦੀ ਦੁਨੀਆ ਵਿੱਚ ਪਿਆ ਹੋਇਆ ਸੀ, ਜਿਸ ਦੀ ਪੁਲਿਸ ਨੇ ਭਾਲ ਜਾਰੀ ਸੀ। ਪਿਛਲੇ ਦਿਨ ਇਸ ਸ਼ੱਕੀ ਵਿਅਕਤੀ ਨੂੰ ਪੁਲਿਸ ਦੁਆਰਾ ਭਾਲ ਕਰ ਰਹੀ ਸੀ, ਜਿਸ ਤੋਂ ਬਾਅਦ ਸੂਲਰ ਘਰਾਟ ਦੇ ਲਾਗੇ ਨਾਗਰੇ ਪਿੰਡ ਦੇ ਕੋਲ ਨਹਿਰ ਦੇ ਨਾਲ ਮੋਟਰਸਾਈਕਲ ਤੇ ਪਾਇਆ ਗਿਆ, ਜਿਸ ਤੋਂ ਬਾਅਦ ਪੁਲਿਸ ਨੇ ਦੇਖ ਕੇ ਭੱਜਣ ਲੱਗਿਆ। ਜਦੋਂ ਪੁਲਿਸ ਨੇ ਇਸ ਦੇ ਪਿੱਛਾ ਕੀਤਾ ਤਾਂ ਇਸ ਨੇ ਆਪਣੇ ਡੱਬੇ ਵਿੱਚ 32 ਬੋਰ ਦਾ ਰਿਵਾਲਵਰ ਨਾਲ ਪੁਲਿਸ ਤੇ ਹਮਲਾ ਕੀਤਾ, ਜੋ ਕਿ ਗੋਲੀਆਂ ਪੁਲਿਸ ਦੀ ਬੋਨਟ ਤੇ ਵੱਜੀਆਂ। ਉਸ ਤੋਂ ਬਾਅਦ ਪੁਲਿਸ ਵੱਲੋਂ ਜਵਾਬੀ ਕਾਰਵਾਈ ਕਰਦੇ ਹੋਏ ਗੋਬਿੰਦ ਦੀ ਪੱਟੀ ਤੇ ਗੋਲੀ ਵੱਜੀ, ਜਿਸ ਤੋਂ ਬਾਅਦ ਉਸ ਨੂੰ ਸਰਕਾਰੀ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਇਸ ਦੇ ਨਾਲ ਹੀ ਪੁਲਿਸ ਨੇ ਦੱਸਿਆ ਕਿ ਇਲਾਜ ਦੇ ਅਧੀਨ ਹੈ ਤੇ ਪੁਲਿਸ ਤਹਿਤ ਕਰ ਰਹੀ ਹੈ। ਇਸ ਉੱਪਰ ਕਿਸੇ ਤਰ੍ਹਾਂ ਦੇ ਮਾਮਲਾ ਦਰਜ ਹਨ ਤੇ ਕਿੰਨੇ ਕਿੰਨੇ ਮਾਮਲੇ ਦਰਜ ਹਨ ਕਿ ਇਸ ਨੂੰ ਦੱਸਿਆ ਨਹੀਂ ਗਿਆ। ਦਰਜਨ ਤੋਂ ਵੱਧ ਹਾਲੇ ਇਸ ਉੱਪਰ ਦਰਜ ਹਨ। ਕਿਹੜੀ ਕਿਹੜੇ ਧਾਰਾਵਾਂ ਹਨ, ਉਸ ਦੇ ਉੱਪਰ ਵੀ ਤਫਤੀਸ਼ ਜਾਰੀ ਹੈ। ਹਾਲਾਂਕਿ ਪੁਲਿਸ ਵੱਲੋਂ ਮੁੱਢਲੀ ਜਾਣਕਾਰੀ ਅਨੁਸਾਰ ਦਿੰਦਿਆਂ ਡਕੈਤੀ ਨੂੰ ਲੈ ਕੇ ਐਨਡੀਪੀਐਸ ਮਾਮਲੇ ਕੇ ਉੱਪਰ ਦਰਜਨਾਂ ਮਾਮਲੇ ਦਰਜ ਹਨ। ਇਸ ਨੂੰ ਲੈ ਕੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਮੋਟਰਸਾਈਕਲ ਉੱਥੇ ਪਿਆ ਨਜ਼ਰ ਆ ਰਿਹਾ ਹੈ ਤੇ ਉਸ ਦੇ ਉੱਪਰ ਪਏ ਖਾਲੀ ਖੋਲ, ਜਿਸ ਦੇ ਉੱਪਰ ਗੋਲੀਆਂ ਚੱਲੀਆਂ ਤੇ ਫਾਇਰਿੰਗ ਹੋਈ ਹੈ। ਉਸ ਨੂੰ ਲੈ ਕੇ ਡੀਐਸਪੀ ਨੇ ਕੀ ਕਿਹਾ, ਉਸ ਨੂੰ ਸੁਣਾਉਣਾ।
ਕਿਸ ਤਰ੍ਹਾਂ ਦਾ ਐਨਕਾਊਂਟਰ ਹੋਇਆ ਹੈ, ਕਿਸ ਤਰ੍ਹਾਂ ਦਾ ਗੈਂਗਸਟਰ ਸੀ, ਕਿੰਨੇ ਉਹਦੇ ਖਿਲਾਫ ਮਾਮਲੇ ਦਰਜ ਸੀ?
ਦੇਖੋ, ਅੱਜ ਸਾਡੀ ਜਿਹੜੀ ਆ ਸੀਆਈਏ ਸੰਗਰੂਰ ਦੀ ਇੱਕ ਪੁਲਿਸ ਟੀਮ ਐਸਆਈ ਬਲਕਾਰ ਸਿੰਘ ਦੀ ਜਿਹੜੀ ਆ ਇੰਚਾਰਜ ਦੇ ਨਾਲ ਇੱਧਰੋਂ ਸੁੱਲਰ ਘਰਾਟ ਤੋਂ ਨਾਗਰਾ ਸਾਈਡ ਨਹਿਰ ਨਾਲ ਜੋ ਰਸਤਾ ਜਾਂਦਾ, ਉੱਧਰ ਜਾ ਰਹੇ ਸੀਗੇ। ਤਾਂ ਤਕਰੀਬਨ 6, 6:15 ਦੇ ਤਕਰੀਬਨ ਇੱਕ ਮੋਟਰਸਾਈਕਲ ਵਾਲਾ ਇੱਕ ਨੌਜਵਾਨ ਨਹਿਰ ਦੇ ਕਿਨਾਰੇ ਜਦੋਂ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਇੱਕਦਮ ਜਿਹੜਾ ਮੋਟਰਸਾਈਕਲ ਲੈਫਟ ਸਾਈਡ ਤੇ ਇੱਕ ਪਹੀ ਜਾਂਦੀ ਆ, ਉੱਧਰ ਨੂੰ ਮੋੜ ਲਿਆ, ਘਬਰਾ ਲਿਆ, ਘਬਰਾ ਕੇ ਮੁੜ ਗਿਆ। ਜਦੋਂ ਪੁਲਿਸ ਪਾਰਟੀ ਨੂੰ ਸ਼ੱਕ ਪਿਆ ਤਾਂ ਉਹਨਾਂ ਨੇ ਗੱਡੀ ਪਿੱਛੇ ਲੈ ਆਈ, ਕਿਉਂਕਿ ਅੱਗੇ ਰਸਤਾ ਬੜਾ ਟਾਈਟ ਆ, ਤੇ ਉਹਦੇ ਵਿੱਚ ਹਿੱਟ ਕੀਤੀ। ਜਦੋਂ ਉਹ ਗਿਰਿਆ ਤਾਂ ਉਹਨੇ ਇੱਕਦਮ ਆਪਣਾ ਪਿਸਟਲ ਡੱਬ ਵਿੱਚੋਂ ਕੱਢ ਕੇ ਪੁਲਿਸ ਪਾਰਟੀ ਤੇ ਜਿਹੜਾ ਹਮਲਾ ਕੀਤਾ, ਜੋ ਉਹਨੇ ਦੋ ਫਾਇਰ ਕੀਤੇ, ਜੋ ਸਰਕਾਰੀ ਗੱਡੀ ਜੋ ਬਲੈਰੋ ਸਾਡੀ ਸੀ, ਉਹਦੇ ਦੋ ਫਾਇਰ ਜਿਹੜੇ ਆਪਣਾ ਬੋਨਟ ਤੇ ਲੱਗੇ। ਪੁਲਿਸ ਨੇ ਆਪਣੀ ਬਚਾਓ ਖਾਤਰ ਜਦੋਂ ਐਸਆਈ ਬਲਕਾਰ ਸਿੰਘ ਜਿਹੜੇ ਇੰਚਾਰਜ ਸੀਗੇ ਟੀਮ ਦੇ, ਉਹਨਾਂ ਵੱਲੋਂ ਤੇ ਇੱਕ ਮੁਲਾਜ਼ਮ ਵੱਲੋਂ ਫਾਇਰ ਕੀਤੇ ਗਏ, ਜੋ ਕਿ ਉਹਦੀ ਇੱਕ ਖੱਬੀ ਲੱਤ ਵਿੱਚ ਜਿਹੜਾ ਫਾਇਰ ਲੱਗਿਆ ਤੇ ਮੋਟਰਸਾਈਕਲ ਗਿਰਿਆ ਉਹਦਾ ਜਦੋਂ, ਤੇ ਪੁਲਿਸ ਪਾਰਟੀ ਨੇ ਉਹਨੂੰ ਜਿਹੜਾ ਕਾਬੂ ਕੀਤਾ ਗਿਆ। ਤੇ ਮੌਕੇ ਤੋਂ ਇੱਕ ਕੰਟਰੀ ਮੇਡ 32 ਬੋਰ, ਇੱਕ ਬਿਨਾਂ ਨੰਬਰ ਜਿਹੜਾ ਮੋਟਰਸਾਈਕਲ ਜਿਹੜਾ ਬਰਾਮਦ ਹੋਇਆ ਤੇ ਕੁਛ ਰੌਂਦ ਬਰਾਮਦ ਹੋਇਆ। ਤੇ ਇਹਦੇ ਦੌਰਾਨ ਉਹਨੂੰ ਪੁਲਿਸ ਪਾਰਟੀ ਨੇ ਹੁਣ ਜਿਹੜਾ ਹਸਪੀਟਲ ਨੂੰ ਦਾਖਲ ਕਰਵਾਇਆ ਉਹਦੇ ਮੈਡੀਕਲ ਵਾਸਤੇ। ਤੇ ਜੋ ਦੌਰਾਨੇ ਹੁਣ ਮੁੱਢਲੀ ਤਫਤੀਸ਼ ਤੋਂ ਪਤਾ ਲੱਗਿਆ, ਇਹ ਗਵਿੰਦੀ ਨਾਂ ਦਾ ਨੌਜਵਾਨ ਸੀ ਜੋ ਕਿ ਖਨਾਲ ਥਾਣਾ ਦਿੜਬਾ ਵਿੱਚ ਪੈਂਦਾ ਵਾ, ਉੱਥੇ ਦਾ ਵਸਨੀਕ ਸੀ ਇਹ। ਤੇ ਇਹ ਕਾਫੀ ਪੁਰਾਣਾ 2010 ਤੋਂ ਇਹਦੇ ਪਰਚੇ ਦਰਜ ਆ। ਤਕਰੀਬਨ ਇਹ 'ਤੇ ਡਕੈਤੀ ਦੇ, NDPS ਦੇ, ਚੋਰੀਆਂ ਦੇ ਪੰਜਾਬ 'ਚ, ਰਾਜਸਥਾਨ 'ਚ ਤਕਰੀਬਨ ਇੱਕ ਦਰਜਨ ਦੇ ਖਿਲਾਫ, ਇੱਕ ਦਰਜਨ ਜਿਹੜੇ ਤੇ FIR lodge ਨੇ। ਤੇ ਬਾਕੀ ਹੁਣ ਜਿਹੜੀ ਆ FIR ਦਰਜ ਕਰਕੇ ਅਗਲੀ ਤਫਤੀਸ਼ ਕੀਤੀ ਜਾ ਰਹੀ ਹੈ।
ਇਹ ਹੁਣ ਭਗੌੜਾ ਸੀ ਜਾਂ ਕਿੱਦਾਂ ਜ਼ਬਾਨ ਤੇ ਸੀ, ਕਿੱਦਾਂ ਸੀਗਾ ਜੀ? ਹੁਣ ਕੀ ਸਟੇਟਸ ਸੀ ਇਹਦਾ?
ਉਹ ਉਹ ਰਿਕਾਰਡ ਅਸੀਂ ਚੈੱਕ ਕਰ ਰਹੇ ਹਾਂ ਆਪਣਾ, ਕਿਉਂਕਿ ਇੰਨੇ ਪਰਚੇ ਨੈਚੁਰਲੀ ਇਹ ਬੰਦਾ ਕਈ ਵਾਰੀ ਜੇਲ੍ਹ ਜਾ ਚੁੱਕਿਆ, ਮਾੜਾ ਬੰਦਾ ਵਾ। ਉਹ ਅਸੀਂ ਸਾਰਾ ਦਾ ਰਿਕਾਰਡ ਦੇਖ ਰਹੇ ਹਾਂ ਹੁਣ, ਕਿਉਂਕਿ ਅਚਨਚੇਤ ਜੋ ਸਾਡੀ ਪੁਲਿਸ ਪਾਰਟੀ ਨਾਲ ਇਹ ਫੇਸ ਹੋਇਆ, ਬਾਕੀ ਤਫਤੀਸ਼ ਦੇ ਵਿੱਚ ਆ ਗਿਆ।
ਸਰ, ਪਿਛਲੇ ਦਿਨੀ ਕੁਛ ਨਸ਼ਾ ਵਗੈਰਾ ਕਰਕੇ ਜੀ ਇਹ ਸ਼ਹਿਰ ਦੇ ਵਿੱਚ ਵੀ ਘੁੰਮਦਾ ਰਿਹਾ ਜੀ, ਇਹਦੀ ਵੀਡੀਓ ਵੀ ਵਾਇਰਲ ਹੋਈ ਹੈ ਜੀ ਪਿਛਲੇ ਦਿਨ।
ਦੇਖੋ, ਉਹ ਮੇਰੇ ਧਿਆਨ 'ਚ ਨਹੀਂ ਆਇਆ, ਬਾਕੀ DSP ਸਾਹਿਬ ਨੂੰ ਅਸੀਂ ਕਲੀਅਰ ਕਰ ਲੈਂਦੇ ਹਾਂ। ਬਟ ਹੁਣ ਤੱਕ ਦਾ ਜੋ ਰਿਕਾਰਡ ਦੱਸਿਆ ਮੈਂ ਤੁਹਾਨੂੰ, ਉਹ ਤਕਰੀਬਨ ਇੱਕ ਦਰਜਨ ਇਹਦੇ ਪਰਚੇ ਦਰਜ ਸੀਗੇ, ਵੱਖ-ਵੱਖ ਇਹਨੇ ਡਾਕੇ ਮਾਰੇ ਹੋਣੇ, NDPS ਦਾ ਕੰਮ ਕਰਦਾ, ਉਹ ਗੱਲ ਤੁਹਾਡੀ ਸਹੀ ਆ। ਤੇ ਹੁਣ FIR ਦਰਜ ਹੋ ਗਈ, ਅੱਗੇ ਤਫਤੀਸ਼ ਕਰਾਂਗੇ ਕੌਣ ਕਿੱਥੋਂ ਕੰਟਰੀ ਮੇਡ ਜਿਹੜਾ ਪਿਸਟਲ ਬਰਾਮਦ ਹੋਇਆ, ਜਿਹੜਾ ਮੋਟਰਸਾਈਕਲ ਬਰਾਮਦ ਹੋਇਆ ਉਹ ਵੀ ਵਿਦਆਊਟ ਨੰਬਰ ਆ, ਤੇ ਉਹ ਅੱਗੇ ਕਿਹੜੇ ਕਿਹੜੇ ਦੇ ਬੰਦੇ ਨਾਲ ਨੇ, ਕਿੱਥੋਂ ਮੋਟਰਸਾਈਕਲ ਚੋਰੀ ਕੀਤਾ, ਉਹ ਜਿਹੜਾ ਸਾਰਾ ਅਸੀਂ ਤਫਤੀਸ਼ ਲਿਆਵਾਂਗੇ।
ਸਰ, ਮੈਡੀਕਲ ਕੋਈ ਇਸ ਤਰ੍ਹਾਂ ਕੀ ਦਿੱਤਾ ਜਾ ਰਿਹਾ ਜੀ ਕੋਈ?
ਫਿਲਹਾਲ ਦੇਖੋ, ਸਾਡੀ ਡਿਊਟੀ ਬਣਦੀ ਆ, ਜੇ ਮਾੜਾ ਬੰਦਾ ਤਾਂ ਉਹ ਸਜ਼ਾ ਵੀ ਪਾਊਗਾ ਤੇ FIR ਵੀ ਦਰਜ ਕੀਤੀ ਆ, ਪਰ ਇਨਸਾਨੀਅਤ ਨੂੰ ਮੁੱਖ ਰੱਖਦੇ ਹੋਏ ਉਹਦਾ ਜਿਹੜਾ ਆਪਣਾ ਇਲਾਜ ਲਈ ਉਹਨੂੰ ਅਸੀਂ ਜਿਹੜੀ ਸਾਡੀ ਪਾਰਟੀ ਨੇ ਹਸਪਤਾਲ ਦਾਖਲ ਕਰਾਇਆ।
ਸਰ, ਇਹਦੇ ਨਾਲ ਹੋਰ ਵੀ ਬੰਦੇ ਜੁੜੇ ਹੋਏ ਨੇ ਜੀ ਕੁਛ, ਕੋਈ ਆਇਆ ਸਾਹਮਣੇ ਜੀ ਕੁਛ?
ਦੇਖੋ, ਹਜੇ ਤਾਂ ਜਸਟ ਹੁਣੀ ਕੁਛ ਘੰਟੇ ਦੀ ਪਹਿਲਾਂ ਇਹ ਖਬਰ ਆ ਤੇ FIR ਦਰਜ ਕਰਕੇ ਅਸੀਂ ਜਿਹੜਾ ਆਪਣਾ ਤਫਤੀਸ਼ ਵਿੱਚ ਲਿਆਵਾਂਗੇ ਅੱਗੇ ਕੀ ਕੀ ਅੱਗੇ ਆਉਂਦਾ। Thank you.